ਪੰਜਾਬ ਪੁਲਿਸ ਦੇ ਅਫਸਰ ਉਹ ਅਫਸਰ ਨੇ ਜਾਂ ਫਿਰ ਇੱਕ ਸਿਆਸੀ ਪਾਰਟੀ ਦੇ ਜਾਂ ਫਿਰ ਮਾਨ ਸਾਹਿਬ ਦੇ ਵਰਕਰ ਜ਼ਿਆਦਾ ਬਣ ਕੇ ਵਿਚਰ ਰਹੇ ਨੇ, ਇਹ ਗੱਲ ਸਮਝੋਂ ਬਾਹਰ ਹੈ।
ਇਹਦੇ ਪਰਚੇ ਦਾ ਹੱਲ ਦੋਵਾਂ ਤੇ ਵੱਡੇ ਤੁਸੀਂ ਪ੍ਰੈਸ ਰਿਪੋਰਟਰ ਕੱਲ।
ਤੇ ਇੱਕ ਅਫਸਰ ਤਾਂ ਗੱਲ ਕਰਦਾ ਕਰਦਾ ਇੰਨੀ ਦੂਰ ਲੰਘ ਗਿਆ ਕਿ ਉਹਨੇ ਕਿਹਾ ਕਿ ਜੇਕਰ ਤੁਸੀਂ ਇਹ ਕਵਰੇਜ ਨੂੰ ਬੰਦ ਨਾ ਕੀਤਾ ਤਾਂ ਮੈਂ ਤੁਹਾਡੇ ਤੇ ਪਰਿਵਾਰਾਂ ਸਮੇਤ ਪਰਚੇ ਪਾ ਦਿਆਂਗਾ।
ਚੈਨਲ ਪੋਰਟਲ ਹੈ ਪੋਰਟਲ।
ਕਿ ਇਸ ਕਵਰੇਜ ਕਰਕੇ ਸਰਕਾਰ ਦੀ ਛਵੀ ਬਦਨਾਮ ਨਾ ਹੋਵੇ ਇਸ ਜਲੰਧਰ ਜ਼ਿਮਨੀ ਚੋਣ ਦੇ ਵਿੱਚ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਉੱਥੇ ਘਰ ਲਿਆ ਹੋਇਆ ਹੈ ਔਰ ਮੈਨੂੰ ਲੱਗਦਾ ਕਿ ਪਾਰਟੀ ਨਾਲੋਂ ਜ਼ਿਆਦਾ ਅਫਸਰਾਂ ਨੂੰ ਜ਼ਿਆਦਾ ਫਿਕਰ ਹੈ, ਕਿਉਂਕਿ ਅਫਸਰ ਧਰਨੇ ਦੀ ਕਵਰੇਜ ਨੂੰ ਕ੍ਰਾਈਮ ਦੱਸ ਰਹੇ ਨੇ। ਔਰ ਅਫਸਰਾਂ ਨੂੰ ਇੱਕ ਸਵਾਲ ਹੈ ਕਿ ਜੇਕਰ ਤੁਹਾਨੂੰ ਸਰਕਾਰ ਦੀ ਛਵੀ ਦਾ ਇੰਨਾ ਫਿਕਰ ਹੈ, ਫਿਰ ਤੁਸੀਂ ਆਹ ਫੀਤੀਆਂ ਕਾਹਤੋਂ ਲਾਈਆਂ? ਸਰਕਾਰ ਦੇ ਲੋਕਾਂ ਦੇ ਖਜ਼ਾਨੇ ਦੇ ਵਿੱਚੋਂ ਤਨਖਾਹ ਕਾਹਤੋਂ ਲੈਂਦੇ ਹੋ? ਫਿਰ ਲਾਹ ਕੇ ਫੀਤੀਆਂ ਵਰਕਰ ਬਣ ਜਾਓ।
ਇਹਦੇ ਪਰਚੇ ਦਾ ਹੱਲ ਦੋਵਾਂ ਤੇ ਵੱਡੇ ਤੁਸੀਂ ਪ੍ਰੈਸ ਰਿਪੋਰਟਰ ਕੱਲ।
ਉਹ ਪੱਤਰਕਾਰ ਨੇ ਸਿਰਫ ਇੰਨਾ ਸਵਾਲ ਕੀਤਾ ਸੀਗਾ ਕਿ ਅਸੀਂ ਗਲਤ ਕੀ ਕਰ ਰਹੇ ਹਾਂ। ਸਿਰਫ ਇੰਨੀ ਗੱਲ ਤੇ ਉਹ ਅਫਸਰ ਭੜਕ ਪਏ ਤੇ ਉਹਨਾਂ ਨੇ ਓਨਾ ਚਿਰ ਉਸ ਨੌਜਵਾਨ ਪੱਤਰਕਾਰ ਨੂੰ, ਗੁਰਪ੍ਰੀਤ ਸਿੰਘ ਨੂੰ, ਕਾਰ ਦੇ ਵਿੱਚ ਲੌਕ ਕਰਕੇ ਬਿਠਾਈ ਰੱਖਿਆ ਜਿੰਨਾ ਚਿਰ CM ਦਾ ਕਾਫਲਾ ਉੱਥੋਂ ਲੰਘ ਨਹੀਂ ਗਿਆ। ਸਾਹਿਬ ਖੁਦ ਕਹਿੰਦੇ ਹੁੰਦੇ ਸੀਗੇ ਕਿ ਮੈਨੂੰ ਵੀਡੀਓ ਬਣਾਓ, ਮੈਨੂੰ ਭੇਜੋ। ਮੁੱਖ ਮੰਤਰੀ ਸਾਹਿਬ, ਤੁਹਾਡੇ ਅਫਸਰ ਹੀ ਨਹੀਂ ਵੀਡੀਓ ਤਾਂ ਬਣਾਉਣ ਦਿੰਦੇ, ਤੁਹਾਡੇ ਅਫਸਰ ਹੀ ਨਹੀਂ ਕਵਰ ਕਰਨ ਦਿੰਦੇ, ਲੋਕ ਕਰਨ ਕੀ? ਪੰਜਾਬ ਪੁਲਿਸ ਦੇ ਅਫਸਰ ਉਹ ਅਫਸਰ ਨੇ ਜਾਂ ਫਿਰ ਇੱਕ ਸਿਆਸੀ ਪਾਰਟੀ ਦੇ ਜਾਂ ਫਿਰ ਮਾਨ ਸਾਹਿਬ ਦੇ ਵਰਕਰ ਜ਼ਿਆਦਾ ਬਣ ਕੇ ਵਿਚਰ ਰਹੇ ਨੇ, ਇਹ ਗੱਲ ਸਮਝੋਂ ਬਾਹਰ ਹੈ।
ਇਹਦੇ ਪਰਚੇ ਦਾ ਹੱਲ ਦੋਵਾਂ ਤੇ ਵੱਡੇ ਤੁਸੀਂ ਪ੍ਰੈਸ ਰਿਪੋਰਟਰ ਕੱਲ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ। ਅੱਜ ਕੱਲ ਪੰਜਾਬ ਦੇ ਵਿੱਚ ਕਿਸੇ ਧਰਨੇ ਨੂੰ ਕਵਰ ਕਰਨਾ ਕ੍ਰਾਈਮ ਹੈ। ਜੇਕਰ ਤੁਸੀਂ ਅੱਜ ਤੋਂ ਬਾਅਦ ਕਿਸੇ ਧਰਨੇ ਨੂੰ ਕਵਰ ਕਰਨ ਜਾ ਰਹੇ ਹੋ ਤਾਂ ਉੱਥੇ ਪੰਜਾਬ ਪੁਲਿਸ ਦੀ ਮਨਜ਼ੂਰੀ ਲੈਣੀ ਲਾਜ਼ਮੀ ਹੈ। ਇਹਦੇ ਨਾਲ ਨਾਲ ਕੁਝ ਹੋਰ ਕਾਨੂੰਨ ਨੇ ਜਿਹੜੇ ਕਿ ਸੋਧੇ ਹੋਏ ਨੇ, ਤੇ ਇਹ ਕਾਨੂੰਨ ਬਲਕਿ ਕਾਨੂੰਨ ਦੀ ਕਿਤਾਬ 'ਚ ਨਹੀਂ ਸੋਧੇ ਹੋਏ, ਇਹ ਕਾਨੂੰਨ ਸੋਧੇ ਹੋਏ ਨੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਆਪਣੇ ਮੁਤਾਬਕ ਢਾਲੇ ਹੋਏ ਨੇ ਜਿਹੜੇ ਪੁਲਿਸ ਮੁਲਾਜ਼ਮ ਆਪਣੀ ਵਰਦੀ ਦੀ ਧੌਂਸ ਇੱਕ ਪੱਤਰਕਾਰ ਤੇ ਜਮਾਉਂਦੇ ਨੇ। ਜਲੰਧਰ ਜ਼ਿਮਨੀ ਚੋਣ ਦੇ ਵਿੱਚ ਸਮਝੋਂ ਬਾਹਰ ਹੈ ਕਿ ਪੰਜਾਬ ਪੁਲਿਸ ਦੇ ਅਫਸਰ ਉਹ ਅਫਸਰ ਨੇ ਜਾਂ ਫਿਰ ਇੱਕ ਸਿਆਸੀ ਪਾਰਟੀ ਦੇ ਜਾਂ ਫਿਰ ਮਾਨ ਸਾਹਿਬ ਦੇ ਵਰਕਰ ਜ਼ਿਆਦਾ ਬਣ ਕੇ ਵਿਚਰ ਰਹੇ ਨੇ, ਇਹ ਗੱਲ ਸਮਝੋਂ ਬਾਹਰ ਹੈ। ਕਿਉਂਕਿ ਇੱਥੇ ਅਫਸਰਾਂ ਨੇ ਜਦੋਂ 1158 ਸਹਾਇਕ ਪ੍ਰੋਫੈਸਰ ਧਰਨਾ ਦੇ ਰਹੇ ਸੀ ਤਾਂ ਉਸ ਧਰਨੇ ਦੀ ਕਵਰੇਜ ਕਰ ਰਹੇ ਸੀਗੇ Punjabi Radio USA ਦੇ ਨੌਜਵਾਨ ਪੱਤਰਕਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੇ ਨਾਲ ਕੁਝ ਹੋਰ ਪੱਤਰਕਾਰ ਸਾਥੀ ਜਲੰਧਰ ਤੋਂ। ਜਦੋਂ ਇਹ ਪੱਤਰਕਾਰ ਕਵਰੇਜ ਕਰ ਰਹੇ ਸੀ ਤਾਂ ਪੰਜਾਬ ਪੁਲਿਸ ਦੇ ਅਫਸਰਾਂ ਨੇ ਨਾ ਸਿਰਫ ਉਹਨਾਂ ਨੂੰ ਪੱਤਰਕਾਰੀ ਕਰਨ ਤੋਂ ਰੋਕਿਆ, ਨਾ ਸਿਰਫ ਉਹਨਾਂ ਦੇ ਕੰਮ ਦੇ ਵਿੱਚ ਅੜਿੱਕਾ ਪਾਇਆ, ਬਲਕਿ ਉਹਨਾਂ ਨੂੰ ਉਹਨਾਂ ਦੇ ਫੋਨ ਖੋਲ੍ਹੇ ਗਏ, ਉਹਨਾਂ ਨੂੰ ਜ਼ਬਰੀ ਆਪਣੀ ਕਾਰ ਦੇ ਵਿੱਚ ਬਿਠਾਇਆ ਗਿਆ, ਜਿਹਨੂੰ ਗੈਰ ਕਾਨੂੰਨੀ ਹਿਰਾਸਤ ਵੀ ਕਹਿ ਸਕਦੇ ਹਾਂ। ਤੇ ਇਹਦੇ ਨਾਲ ਨਾਲ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ। ਤੇ ਇੱਕ ਅਫਸਰ ਤਾਂ ਗੱਲ ਕਰਦਾ ਕਰਦਾ ਇੰਨੀ ਦੂਰ ਲੰਘ ਗਿਆ ਕਿ ਉਹਨੇ ਕਿਹਾ ਕਿ ਜੇਕਰ ਤੁਸੀਂ ਇਹ ਕਵਰੇਜ ਨੂੰ ਬੰਦ ਨਾ ਕੀਤਾ ਤਾਂ ਮੈਂ ਤੁਹਾਡੇ ਤੇ ਪਰਿਵਾਰਾਂ ਸਮੇਤ ਪਰਚੇ ਪਾ ਦਿਆਂਗਾ। ਪੰਜਾਬ ਦੇ ਵਿੱਚ ਅੱਜ ਤੋਂ ਬਾਅਦ ਜੇਕਰ ਤੁਸੀਂ ਧਰਨਾ ਕਵਰ ਕਰ ਰਹੇ ਜਾਣ ਰਹੇ ਹੋ ਇਨਕਲਾਬ ਦੀ ਸਰਕਾਰ ਦੇ ਵਿੱਚ, ਤਾਂ ਉਹ ਉੱਥੇ ਖੜੇ ਅਫਸਰ ਦੇ ਮੁਤਾਬਕ ਇੱਕ ਕ੍ਰਾਈਮ ਵੀ ਹੋ ਸਕਦਾ ਹੈ। ਜੀ ਹਾਂ, ਇਹ ਕਹਿਣਾ ਇਹਨਾਂ ਅਫਸਰਾਂ ਦਾ ਜਿਹੜੇ ਇਸ ਧਰਨੇ ਦੀ ਕਵਰੇਜ ਤੋਂ ਰੋਕ ਰਹੇ ਸਨ। ਸਮਝੋਂ ਬਾਹਰ ਦੀ ਗੱਲ ਇਹ ਹੈ ਕਿ ਇਹ ਅਫਸਰ ਨੇ ਜਾਂ ਫਿਰ ਕਿਸੇ ਸਿਆਸੀ ਪਾਰਟੀ ਦੇ ਵਰਕਰ ਨੇ। ਹੋਇਆ ਇੰਜ ਕਿ ਜਦੋਂ 1158 ਸਹਾਇਕ ਪ੍ਰੋਫੈਸਰ ਧਰਨਾ ਦੇ ਰਹੇ ਸਨ ਤਾਂ ਇਸੇ ਦਰਮਿਆਨ ਉੱਥੇ Punjabi Radio USA ਦੇ ਪੱਤਰਕਾਰ ਗੁਰਪ੍ਰੀਤ ਸਿੰਘ ਤੇ ਕੁਝ ਹੋਰ ਸਾਥੀ ਪਹੁੰਚ ਜਾਂਦੇ ਨੇ। ਜਿਵੇਂ ਆਮ ਤੌਰ ਤੇ ਰੂਟੀਨ ਦੀ ਕਾਰਵਾਈ ਦੇ ਵਿੱਚ ਪੱਤਰਕਾਰਾਂ ਨੂੰ ਪਤਾ ਲੱਗਦਾ ਕਿ ਫਲਾਂ ਥਾਂ ਤੇ ਧਰਨਾ ਹੋਣ ਲੱਗ ਪਿਆ ਜਾਂ ਫਲਾਂ ਥਾਂ ਤੇ ਲੋਕ ਪਹੁੰਚ ਰਹੇ ਨੇ। ਉੱਥੋਂ CM ਮਾਨ ਨੇ ਲੰਘਣਾ ਸੀ। ਪ੍ਰੋਟੋਕੋਲ ਦੇ ਮੁਤਾਬਕ ਸੁਰੱਖਿਆ ਦਾ ਕੰਮ ਪੁਲਿਸ ਦਾ ਹੁੰਦਾ ਤੇ ਪੁਲਿਸ ਨੇ ਕੱਲੀ ਸੁਰੱਖਿਆ ਤੱਕ ਰਵੇ ਤਾਂ ਕੋਈ ਗਲਤ ਗੱਲ ਨਹੀਂ, ਪਰ ਪੁਲਿਸ ਨੇ ਜਦੋਂ ਧਰਨਾ ਆ ਗਿਆ ਤਾਂ ਧਰਨੇ ਮੁਜ਼ਾਹਰਾਕਾਰੀ ਆ ਗਏ ਤਾਂ ਪੁਲਿਸ ਨੇ ਮੁਜ਼ਾਹਰਾਕਾਰੀਆਂ ਨੂੰ ਰੋਕਣ ਦੇ ਨਾਲ ਨਾਲ ਕਿ ਇਸ ਕਵਰੇਜ ਕਰਕੇ ਸਰਕਾਰ ਦੀ ਛਵੀ ਬਦਨਾਮ ਨਾ ਹੋਵੇ ਇਸ ਜਲੰਧਰ ਜ਼ਿਮਨੀ ਚੋਣ ਦੇ ਵਿੱਚ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਉੱਥੇ ਘਰ ਲਿਆ ਹੋਇਆ ਹੈ ਔਰ ਮੈਨੂੰ ਲੱਗਦਾ ਕਿ ਪਾਰਟੀ ਨਾਲੋਂ ਜ਼ਿਆਦਾ ਅਫਸਰਾਂ ਨੂੰ ਜ਼ਿਆਦਾ ਫਿਕਰ ਹੈ, ਕਿਉਂਕਿ ਅਫਸਰ ਧਰਨੇ ਦੀ ਕਵਰੇਜ ਨੂੰ ਕ੍ਰਾਈਮ ਦੱਸ ਰਹੇ ਨੇ ਔਰ ਇੱਕ ਪੰਜਾਬ ਪੁਲਿਸ ਦਾ ਇੱਕ ਅਫਸਰ ਤਾਂ ਸ਼ਰੇਆਮ ਪੱਤਰਕਾਰਾਂ ਨੂੰ ਕਹਿ ਰਿਹਾ ਕਿ ਜੇਕਰ ਤੁਸੀਂ ਇਹ ਕਵਰੇਜ ਬੰਦ ਨਾ ਕੀਤੀ, ਆਪਣੇ ਫੋਨ ਦੇ ਡਾਟੇ ਸਾਨੂੰ ਨਾ ਦਿੱਤੇ, ਵੀਡੀਓ ਡਿਲੀਟ ਨਾ ਕੀਤੀ ਤਾਂ ਤੁਹਾਨੂੰ ਪਰਚੇ ਪਾ ਕੇ ਸਿੱਟ ਦਿਆਂਗਾ ਅੰਦਰ, ਜੇਲ੍ਹ ਦੇ ਵਿੱਚ ਸੁੱਟ ਦਿਆਂਗਾ ਤੁਹਾਨੂੰ। ਕੀ ਇਹ ਆਮ ਅਫਸਰ ਦਾ ਵਰਤਾਰਾ? ਕੀ ਅਫਸਰਾਂ ਦਾ ਕੰਮ ਸਿਆਸੀ ਲੋਕਾਂ ਨੂੰ ਡਿਫੈਂਡ ਕਰਨਾ? ਪ੍ਰੋਟੋਕੋਲ ਜੇ ਤੁਸੀਂ ਕਰਨਾ ਹੈ ਤੇ ਤੁਸੀਂ ਆਪਣੀ ਸੁਰੱਖਿਆ ਦੇ ਲਿਹਾਜ਼ ਦੇ ਨਾਲ, ਔਰ ਜਿਹੜੇ CM ਦੀ ਤੁਸੀਂ ਸਿਕਿਉਰਿਟੀ ਦੀ ਗੱਲ ਕਰਦੇ ਹੋ ਉਹ CM ਤਾਂ ਹਰ ਰੋਜ਼ ਲਾਈਵ ਹੁੰਦੇ ਰਹਿੰਦੇ ਨੇ ਔਰ ਬਕਾਇਦਾ ਉਹਨਾਂ ਦੀ ਪਤਨੀ ਪ੍ਰਚਾਰ ਦੇ ਵਿੱਚ, ਉਹਨਾਂ ਦਾ ਪਰਿਵਾਰ, ਉਹਨਾਂ ਨੇ ਘਰ ਬਣਾਇਆ ਹੋਇਆ ਜਲੰਧਰ ਨੂੰ ਆਪਣਾ, ਉੱਥੇ ਘਰ ਦੇ ਵਿੱਚ ਰਹਿ ਕੇ ਉਹ ਆਪਣਾ ਪ੍ਰਚਾਰ ਕਰ ਰਹੇ ਨੇ, ਤੇ ਇਹਦੇ ਵਿੱਚ ਜੇ ਕੋਈ ਧਰਨੇ ਨੂੰ ਕਵਰ ਕਰਨਾ CM ਦੀ ਸਿਕਿਉਰਿਟੀ ਨਾਲ ਕਿਵੇਂ ਜੁੜ ਗਿਆ? ਸੋ ਇਹ ਸਮਝੋਂ ਬਾਹਰ ਦੀਆਂ ਗੱਲਾਂ ਨੇ। ਇਨਕਲਾਬ ਦੀ ਸਰਕਾਰ ਦੇ ਵਿੱਚ ਕੁਝ ਵੀ ਹੋ ਸਕਦਾ ਔਰ ਜਿੱਥੇ ਅਫਸਰ ਖੁਦ ਖੜ ਕੇ ਕਾਨੂੰਨ ਤੈਅ ਕਰ ਰਿਹਾ ਹੋਵੇ ਉੱਥੇ ਤਾਂ ਫਿਰ ਕੁਝ ਵੀ ਹੋ ਸਕਦਾ। ਇਸ ਖਬਰ ਦੀ ਹੋਰ ਪੱਖਾਂ ਦੇ ਬਾਰੇ ਅੱਗੇ ਵਧਾਂਗੇ, ਪਰ ਆਓ ਤੁਹਾਨੂੰ ਦਿਖਾਉਣੇ ਆ ਪਹਿਲਾਂ ਉਹ ਦੋ ਵੀਡੀਓ। ਪਹਿਲੀ ਉਹ ਜਿਹਦੇ ਵਿੱਚ ਪੱਤਰਕਾਰਾਂ ਨੂੰ ਰੋਕਿਆ ਜਾਂਦਾ ਧਰਨਾ ਕਵਰ ਕਰਨ ਤੋਂ ਔਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਪਰਚੇ ਪਾਉਣ ਦੀਆਂ, ਜੇਲ੍ਹਾਂ ਦੇ ਵਿੱਚ ਸੁੱਟਣ ਦੀਆਂ ਔਰ ਉਹਨਾਂ ਨੂੰ ਜ਼ਲੀਲ ਕੀਤਾ ਜਾਂਦਾ। ਉਹਨਾਂ ਦਾ ਕਸੂਰ ਸਿਰਫ ਇੰਨਾ ਸੀਗਾ ਕਿ ਉਹ ਸਮਾਜ ਦੇ ਵਿੱਚ ਵਾਪਰ ਰਹੀ ਇੱਕ ਕਾਰਵਾਈ ਨੂੰ ਲੋਕਾਂ ਤੱਕ ਪਹੁੰਚਾਉਣੀ ਚਾਹੁੰਦੇ ਸੀ। ਹੁਣ ਉਹ ਕਾਰਵਾਈ ਨੂੰ ਨਿੱਜੀ ਰੂਪ ਦੇ ਵਿੱਚ ਅਫਸਰ ਕਿਉਂ ਆਪਣੀ ਮੁੱਛ ਦਾ ਸਵਾਲ ਕਿਉਂ ਬਣਾ ਰਿਹਾ, ਇਹ ਸਮਝੋਂ ਬਾਹਰ ਦੀ ਗੱਲ ਹੈ। ਪਰ ਆਓ ਤੁਹਾਨੂੰ ਉਹ ਦੋਨੇ ਵੀਡੀਓ ਦਿਖਾਉਣੇ ਤੇ ਉਸ ਤੋਂ ਬਾਅਦ ਹੋਰਨਾਂ ਪਹਿਲੂਆਂ ਤੇ ਚਰਚਾ ਕਰਦੇ ਹਾਂ।
ਸੋ ਦੇਖ ਸਕਦੇ ਹੋ ਧੱਕੇਸ਼ਾਹੀ ਇਸ ਸਮੇਂ ਚੱਲ
ਨਹੀਂ ਚੈਨਲ ਪੋਰਟਲ
ਹੈ।
ਉਹੀ ਗੱਲ।
ਪੱਤਰਕਾਰਾਂ ਦੇ ਫੋਨ ਕਰੋ, ਗਲਤ ਨਾ।
ਇਹਤੇ ਪਰਚੇ ਦੇ ਹਾਲ ਤੋਂ ਵੱਡੇ ਤੁਸੀਂ ਪ੍ਰੈਸ ਰਿਪੋਰਟਰ ਕੱਲ ਰਹੇਗਾ ਤੂੰ ਜਾ ਭਜਾ।
ਹਾਏ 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 ਹਾਏ।
ਮੁਰਦਾਬਾਦ, ਮੁਰਦਾਬਾਦ।
ਤੁਹਾਨੂੰ ਯਾਦ ਹੋਣਾ ਬਲਵਿੰਦਰ ਕੌਰ ਰੋਪੜ ਤੋਂ, ਜਿਹੜੇ ਖੁਦਕੁਸ਼ੀ ਕਰ ਗਏ ਸੀ ਤੇ ਉਹਨਾਂ ਨੇ ਆਪਣੀ ਸੁਸਾਈਡ ਨੋਟ ਦੇ ਵਿੱਚ ਇਹ ਗੱਲ ਲਿਖੀ ਸੀ ਕਿ ਮੇਰੀ ਜਿਹੜੀ ਕੁਰਬਾਨੀ ਹੈ ਉਹ ਮੇਰੀ ਜਥੇਬੰਦੀ ਨੂੰ ਉੱਚਾ ਚੁੱਕੇਗੀ ਤੇ ਮੈਂ ਆਪਣੀ ਜਥੇਬੰਦੀ ਦੇ ਸੰਘਰਸ਼ ਨੂੰ ਹੋਰ ਅੱਗੇ ਲਿਜਾਣ ਦੇ ਲਈ ਆਪਣੀ ਕੁਰਬਾਨੀ ਕਰ ਰਹੀ ਹਾਂ। ਉਸ ਮਾਮਲੇ ਦੇ ਵਿੱਚ ਸਿੱਖਿਆ ਅਫਸਰ ਹਰਜੋਤ ਬੈਂਸ ਦਾ ਸ਼ਰੇਆਮ ਨਾਂ ਲਿਆ ਗਿਆ ਸੀਗਾ। ਇਹਦੇ ਨਾਲ ਨਾਲ ਜਿਹੜੀ ਪੰਜਾਬ ਪੁਲਿਸ ਨੂੰ ਰਾਜਜੀਤ ਸਿੰਘ ਵਰਗੇ ਲੋਕ ਨਹੀਂ ਲੱਭਦੇ, ਜਿਹੜੇ ਕਿ ਭਗੌੜੇ ਨੇ, ਆਮ ਪੰਜਾਬ ਪੁਲਿਸ ਦਾ ਹੀ ਹਿੱਸਾ ਰਹਿ ਕੇ ਭਗੌੜੇ ਨੇ, ਜਿਹੜੀ ਪੰਜਾਬ ਪੁਲਿਸ ਮਾਨਸਾ ਦੇ ਵਿੱਚ ਵੀ ਲੋਕਾਂ ਨੂੰ ਧਮਕੀਆਂ ਦਿੰਦੀ ਸੀ ਪਰਵਿੰਦਰ ਝੋਟੇ ਦੇ ਮਾਮਲੇ ਦੇ ਵਿੱਚ ਕਿ ਤੁਹਾਨੂੰ ਅਸੀਂ ਡੱਕ ਦਿਆਂਗੇ ਜੇਲ੍ਹਾਂ ਦੇ ਵਿੱਚ ਜੇਕਰ ਤੁਸੀਂ ਇਹ ਕੰਮ ਬੰਦ ਨਾ ਕੀਤਾ, ਤਾਂ ਉਹੀ ਪੰਜਾਬ ਪੁਲਿਸ ਫਿਰ ਬਾਅਦ ਦੇ ਵਿੱਚ ਉੱਥੇ ਤਰਲੇ ਕਰਦੀ ਨਜ਼ਰ ਆਉਂਦੀ ਹੈ। ਜਿਹੜੀ ਪੰਜਾਬ ਪੁਲਿਸ ਦੇ ਬਾਰੇ ਇਹ ਕਿਹਾ ਜਾਂਦਾ ਕਿ ਇਸ ਪੰਜਾਬ ਪੁਲਿਸ ਦੇ ਵਿੱਚ ਕੁਝ ਕਾਲੀਆਂ ਭੇਡਾਂ ਚਿੱਟੇ ਦੇ ਕਾਰੋਬਾਰ ਦੇ ਨਾਲ ਰਲੀਆਂ ਹੋਈਆਂ ਨੇ, ਇਹ ਅਸੀਂ ਨਹੀਂ ਕਹਿੰਦੇ, ਰਿਕਾਰਡ ਚੱਕ ਕੇ ਦੇਖੋ। ਇੱਕ ਪਾਸੇ 10,000 ਪੁਲਿਸ ਅਫਸਰਾਂ ਦੇ ਤਬਾਦਲੇ ਤੇ ਉਸ ਮਾਮਲੇ ਦੇ ਵਿੱਚ ਡੀਜੀਪੀ ਦਾ ਹੁੱਬ ਹੁੱਬ ਕੇ ਕਹਿਣਾ ਕਿ ਅਸੀਂ ਆਏ ਰੂਟੀਨ ਦੀ ਕਾਰਵਾਈ ਹੈ, ਇਹ ਆਏ ਆ, ਤੁਸੀਂ ਮੋਰਲ ਡਾਊਨ ਨਾ ਕਰੋ, ਤੇ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਦਾ ਇਸ ਮਾਮਲੇ ਦੇ ਵਿੱਚ ਚੁੱਪ ਕਰ ਜਾਣਾ ਕਈ ਸਵਾਲ ਖੜੇ ਕਰਦਾ। ਮੈਂ ਉਹਨਾਂ ਅਫਸਰਾਂ ਨੂੰ ਸਵਾਲ ਕਰਨਾ ਚਾਹਣਾ ਕਿ ਜਦੋਂ ਕੋਈ ਵੀ ਮੁੱਖ ਮੰਤਰੀ ਨਿਕਲਦਾ ਰੋਡ ਸ਼ੋਅ ਦੇ ਉੱਤੇ ਤੇ ਲੋਕਾਂ ਨੂੰ ਮਿਲਦਾ, ਕੀ ਇਹ ਉਹਦੀ ਪ੍ਰਾਈਵੇਸੀ ਦੀ ਉਲੰਘਣਾ ਵਾ? ਉਹ ਅੰਦਰ ਬੈਠਾ ਆਪਣੇ ਘਰ ਦੇ ਵਿੱਚ ਬੈਠੇ ਮੁੱਖ ਮੰਤਰੀ ਸਾਹਿਬ ਤੇ ਇਹ ਪੱਤਰਕਾਰ ਕੰਧ ਟੱਪ ਕੇ ਜਾ ਰਹੇ ਸੀਗੇ ਉਹਨਾਂ ਦੇ ਘਰ ਦੇ ਵਿੱਚ, ਰਾਤ ਨੂੰ ਵੜ ਰਹੇ ਸੀਗੇ, ਸੁਰੱਖਿਆ ਦਾ ਘੇਰਾ ਤੋੜ ਕੇ ਵੜ ਰਹੇ ਸੀਗੇ। ਧਰਨੇ ਤੁਹਾਡੀ ਹੀ ਪਾਰਟੀ, ਜਿਹੜੀ ਪਾਰਟੀ ਦੇ ਤੁਸੀਂ ਵਰਕਰ ਵਜੋਂ ਵਿਚਰ ਰਹੇ ਹੋ, ਅਫਸਰ ਜਿਹੜੇ ਇਹ ਬੀਬੀ ਜਾਂ ਜਿਹੜੇ ਹੋਰ ਉੱਚ ਅਫਸਰ ਨੇ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜਿਹੜੀ ਅੱਜ ਪਾਰਟੀ ਦੀ ਸਰਕਾਰ ਹੈ, ਇਸੇ ਪਾਰਟੀ ਦੇ ਲੋਕ ਹੁੱਬ ਹੁੱਬ ਕੇ ਧਰਨਿਆਂ ਦੇ ਵਿੱਚ ਬਹਿ ਕੇ ਫੋਟੋਆਂ ਲਵਾਉਂਦੇ ਹੁੰਦੇ ਸੀਗੇ ਜਦੋਂ ਇਹ ਆਪੋਜੀਸ਼ਨ ਦੇ ਵਿੱਚ ਹੁੰਦੇ ਸੀਗੇ, ਔਰ ਫੋਟੋਆਂ ਲਵਾ ਕੇ ਪੱਤਰਕਾਰਾਂ ਨੂੰ ਬਕਾਇਦਾ ਫੋਨ ਕਰਕੇ, SMS ਕਰਕੇ ਪਹੁੰਚ ਕਰਦੇ ਹੁੰਦੇ ਸੀਗੇ ਕਿ ਸਾਡੀ ਫੋਟੋ ਅਖਬਾਰਾਂ ਦੇ ਵਿੱਚ ਲਾ ਲਓ। ਤੇ ਅੱਜ ਸੱਤਾ ਦੇ ਵਿੱਚ ਆਏ ਹੋ ਤੇ ਆਹ ਰੰਗ ਦਿਖਾ ਰਹੇ ਹੋ। ਅੱਜ ਸੱਤਾ ਦੇ ਵਿੱਚ ਆ ਕੇ ਪੱਤਰਕਾਰਾਂ ਦੇ ਨਾਲ ਨਾਲ ਉਹ ਬੀਬੀ ਇੱਕ ਹੈਂਡੀਕੈਪਡ ਆ, ਉਹ ਮਾਫ ਕਰਨਾ ਮੈਂ ਹੈਂਡੀਕੈਪਡ ਲਫ਼ਜ਼ ਵਰਤਣਾ ਨਹੀਂ ਸੀ ਚਾਹੁੰਦਾ, ਮੈਂ ਉਹਨਾਂ ਨੂੰ ਸਪੈਸ਼ਲ ਦਰਜਾ ਦੇਣਾ ਚਾਹੁੰਦਾ ਸੀਗਾ, ਔਰ ਉਹਨਾਂ ਨੂੰ ਧੂ ਕੇ, ਉਹਨਾਂ ਨੂੰ ਘੜੀਸ ਕੇ, ਇੱਕ ਬੀਬੀ ਨੇ, ਉਹ ਔਰਤ ਨੇ, ਔਰ ਉਹ ਵਿਚਾਰੇ ਸਰੀਰਕ ਤੌਰ ਤੇ ਜਿਹੜਾ ਉਹ ਅਸਮਰੱਥ ਨੇ, ਚੈਲੰਜ ਨੇ ਉਹਨਾਂ ਨੂੰ ਫਿਜ਼ੀਕਲੀ, ਔਰ ਉਹਨਾਂ ਨੂੰ ਧੂ ਕੇ ਸਿੱਟਿਆ ਗਿਆ। ਜਿਹੜੇ ਪੱਤਰਕਾਰ ਉੱਥੇ ਕਵਰ ਕਰ ਰਹੇ ਸੀਗੇ ਉਹਨਾਂ ਪੱਤਰਕਾਰਾਂ ਨੂੰ ਪਰਚੇ ਪਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ। ਪਰਚੇ ਪਾਉਣੇ ਨੇ ਸੌਖੇ, ਪਰਚਾ ਪਾਉਣਾ ਤੇ ਜਿਹੜੇ ਡਰੱਗ ਸਮਗਲਰ ਰੋਜ਼ ਗਲੀਆਂ ਦੇ ਵਿੱਚ ਆ ਮੋੜਾਂ ਦੇ ਉੱਤੇ ਲਿਖੀ ਬੈਠੇ ਆ ਕਿ ਇੰਨੇ ਕਿਲੋਮੀਟਰ ਤੋਂ ਸੱਜੇ ਮੁੜ ਜਾਓ, ਇੰਨੇ ਕਿਲੋਮੀਟਰ ਤੇ ਖੱਬੇ ਮੁੜ ਜਾਓ, ਉਹਨਾਂ ਤੇ ਪਰਚਾ ਕਿਉਂ ਨਹੀਂ ਪਾਉਂਦੇ ਤੁਸੀਂ? ਉੱਥੇ ਕਿਉਂ ਉਹ ਕਾਰਵਾਈ ਤੁਹਾਡੀ ਨਜ਼ਰ ਨਹੀਂ ਆਉਂਦੀ? ਉੱਥੇ ਕਿਉਂ ਤੁਹਾਡਾ ਪ੍ਰੋਟੋਕੋਲ ਨਹੀਂ ਨਜ਼ਰ ਆਉਂਦਾ? ਉੱਥੇ ਕਿਉਂ ਨਿੱਤ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ ਨੇ, ਇੱਥੇ ਕਾਨੂੰਨ ਕਿਉਂ ਨਹੀਂ ਨਜ਼ਰ ਆਉਂਦਾ? ਔਰ ਜਿਹੜੀ ਬੀਬੀ ਇਹ ਧਰਨੇ ਦੀ ਕਵਰੇਜ ਨੂੰ ਕ੍ਰਾਈਮ ਦੱਸ ਰਹੀ ਹੈ, ਉਸ ਬੀਬੀ ਨੂੰ ਮੈਂ ਪੁੱਛਣਾ ਚਾਹਣਾ ਕਿ ਕਵਰੇਜ ਨੂੰ ਤੁਸੀਂ ਕ੍ਰਾਈਮ ਕਰ ਰਹੇ ਹੋ ਤੇ ਜੇਕਰ ਸਰਕਾਰ ਦੀ ਛਵੀ ਦਾ ਇੰਨਾ ਫਿਕਰ ਹੈ ਤੇ ਉਹ ਸਰਕਾਰ ਨਾਲ ਸੁਲ੍ਹਾ ਕਰਾ ਦਿਓ।
ਉਹਨਾਂ ਜਿਹੜੇ ਧਰਨਾਕਾਰੀ ਮੁਜ਼ਾਹਰਾਕਾਰੀ ਨੇ। ਔਰ ਦੇਖੋ ਤੁਸੀਂ ਆਪ ਕੁਝ ਦਿਨ ਪਹਿਲਾਂ ਆਪਾਂ ਜੂਨ 25 ਦੀ ਗੱਲ ਆ, ਜਦੋਂ ਆਪਾਂ ਐਮਰਜੈਂਸੀ ਦੀ ਵਿਰੋਧ ਕਰ ਰਹੇ ਸੀਗੇ ਸਾਰੇ ਜਾਣੇ, ਔਰ ਇਹਦੇ ਵਿੱਚ ਲੋਕ ਸਭਾ ਦੇ ਵਿੱਚ ਰੌਲਾ ਤੱਕ ਪਿਆ। ਐਮਰਜੈਂਸੀ ਕੀ ਸੀ? ਇਹੀ ਸੀ ਐਮਰਜੈਂਸੀ ਕਿ ਲੋਕਾਂ ਦੇ ਮੁੱਢਲੇ ਹੱਕ ਹਕੂਕ, ਸਮਾਜ ਦੇ ਵਿੱਚ ਕਾਨੂੰਨ, ਉਹ ਬਰਖਾਸਤ ਆ ਸਾਰਾ ਕੁਝ। ਕੁਝ POLITICES, ਪੋਲੀਟੀਸ਼ੀਅਨ, ਸਿਆਸਤਦਾਨ ਤੇ ਕੁਝ ਅਫਸਰ, ਕੁਝ ਪੁਲਿਸ ਮੁਲਾਜ਼ਮ ਉਹ ਤੈਅ ਕਰਨਗੇ ਕਿ ਦੋਸ਼ੀ ਕੌਣ ਹੈ। ਤੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਪੰਜਾਬ ਨੇ ਸੰਤਾਪ ਭੋਗਿਆ ਹੋਇਆ। ਜਦੋਂ ਪੁਲਿਸ ਇਹ ਤੈਅ ਕਰਨ ਲੱਗ ਪਵੇ, ਜਦੋਂ ਕੁਝ ਕੁ ਲੋਕ ਕੁਰਸੀਆਂ ਤੇ ਬੈਠੇ ਤੈਅ ਕਰਨ ਲੱਗ ਪੈਣ ਕਿ ਦੋਸ਼ੀ ਕੌਣ ਹੈ, ਜ਼ਾਹਰ ਜਿਹੀ ਗੱਲ ਹੈ ਫਿਰ ਦੋਸ਼ੀ ਉਹਨਾਂ ਦੇ ਆਪਣੇ ਨਹੀਂ ਹੋਣਗੇ, ਦੋਸ਼ੀ ਉਹ ਲੋਕ ਹੋਣਗੇ ਉਹਨਾਂ ਦੀ ਨਜ਼ਰ ਦੇ ਵਿੱਚ ਜਾਂ ਉਹਨਾਂ ਨੂੰ ਉਹ ਲਿਖਣਗੇ ਜਿਹੜੇ ਲੋਕ ਹੱਕ ਸੱਚ ਦੀ ਗੱਲ ਕਰ ਰਹੇ ਹੋਣਗੇ, ਜਿਹੜੇ ਲੋਕ ਲੋਕਾਂ ਤੱਕ ਸੱਚ ਪਹੁੰਚਾ ਰਹੇ ਹੋਣਗੇ। ਔਰ ਇਸ ਮਾਮਲੇ ਦੇ ਵਿੱਚ ਤੁਸੀਂ ਦੇਖੋ ਕਿ ਇਹਨਾਂ ਦਾ ਐਮਐਲਏ ਵਿਧਾਨ ਸਭਾ ਦੇ ਵਿੱਚ ਖੜ ਕੇ, ABC Punjab ਇੱਕ ਨਿਊਜ਼ ਚੈਨਲ ਆ, ਉਹਦਾ ਪੱਤਰਕਾਰ ਸੰਦੀਪ ਲਾਧੂਕੇ ਹੈ, ਉਸ ਮੁੰਡੇ ਨੂੰ ਸ਼ਰੇਆਮ ਕਹਿ ਰਿਹਾ ਕਿ ਆ ਮੈਂ ਤੁਹਾਨੂੰ ਬਾਹਰ ਦੇਖਦਾ। ਇਹਨਾਂ ਦਾ ਇੱਕ ਜਿਹੜਾ ਐਮਐਲਏ ਆ ਬਾਘੇ ਪੁਰਾਣੇ ਤੋਂ, ਉਸ ਐਮਐਲਏ ਨੇ ਸਮਾਲਸਰ ਦੇ ਇੱਕ ਪੱਤਰਕਾਰ ਨੂੰ ਘਰੇ ਸੱਦ ਕੇ ਉਹਨੂੰ ਨਾ ਸਿਰਫ ਕੁੱਟਿਆ ਬਲਕਿ ਜ਼ਲੀਲ ਕੀਤਾ, ਧਮਕੀਆਂ ਦਿੱਤੀਆਂ ਕਿ ਖਬਰਦਾਰ ਜੇ ਗਾਂਹ ਤੋਂ ਸਾਡੇ ਵਿਰੁੱਧ ਬੋਲਿਆ। ਕੀ ਆਹ ਇਨਕਲਾਬ ਲੈ ਕੇ ਆਏ ਸੀ ਤੁਸੀਂ? ਕੀ ਆਹ ਬਦਲਾਅ ਦੀ ਰਾਜਨੀਤੀ ਲੈ ਕੇ ਆਏ ਸੀ? ਔਰ ਅਫਸਰਾਂ ਨੂੰ ਇੱਕ ਸਵਾਲ ਹੈ ਕਿ ਜੇਕਰ ਤੁਹਾਨੂੰ ਸਰਕਾਰ ਦੀ ਛਵੀ ਦਾ ਇੰਨਾ ਫਿਕਰ ਹੈ, ਫਿਰ ਤੁਸੀਂ ਆਹ ਫੀਤੀਆਂ ਕਾਹਤੋਂ ਲਾਈਆਂ? ਸਰਕਾਰ ਦੇ ਲੋਕਾਂ ਦੇ ਖਜ਼ਾਨੇ ਦੇ ਵਿੱਚੋਂ ਤਨਖਾਹ ਕਾਹਤੋਂ ਲੈਂਦੇ ਹੋ? ਫਿਰ ਲਾਹ ਕੇ ਫੀਤੀਆਂ ਵਰਕਰ ਬਣ ਜਾਓ। ਔਰ ਉਹ ਪੱਤਰਕਾਰ ਨੇ ਸਿਰਫ ਇੰਨਾ ਸਵਾਲ ਕੀਤਾ ਸੀਗਾ ਕਿ ਅਸੀਂ ਗਲਤ ਕੀ ਕਰ ਰਹੇ ਹਾਂ। ਸਿਰਫ ਇੰਨੀ ਗੱਲ ਤੇ ਉਹ ਅਫਸਰ ਭੜਕ ਪਏ ਤੇ ਉਹਨਾਂ ਨੇ ਓਨਾ ਚਿਰ ਉਸ ਨੌਜਵਾਨ ਪੱਤਰਕਾਰ ਨੂੰ, ਗੁਰਪ੍ਰੀਤ ਸਿੰਘ ਨੂੰ, ਕਾਰ ਦੇ ਵਿੱਚ ਲੌਕ ਕਰਕੇ ਬਿਠਾਈ ਰੱਖਿਆ ਜਿੰਨਾ ਚਿਰ CM ਦਾ ਕਾਫਲਾ ਉੱਥੋਂ ਲੰਘ ਨਹੀਂ ਗਿਆ। ਜਾਂ ਤਾਂ ਉੱਥੋਂ ਬਾਅਦ ਵੀ ਨਾ ਛੱਡਦੇ ਫਿਰ, ਜੇ ਇਸੇ ਤਰ੍ਹਾਂ ਹੀ ਤੁਸੀਂ ਆਪ ਹੁਦਰੀਆਂ ਕਰਨੀਆਂ ਸੀ। ਕੀ ਕਾਨੂੰਨ ਦੀ ਕਿਤਾਬ ਇਹ ਕਹਿੰਦੀ ਹੈ ਕਿ ਜੇਕਰ ਕੋਈ ਪੁਲਿਸ ਮੁਲਾਜ਼ਮ ਨੂੰ ਸਵਾਲ ਕਰੂਗਾ ਤੇ ਉਸ ਤੋਂ ਬਾਅਦ ਉਹ ਪੁਲਿਸ ਮੁਲਾਜ਼ਮ ਆਪੇ ਤੈਅ ਕਰ ਲੂਗਾ ਕਿ ਕੀ ਹੋਣਾ ਵਾ? ਇਹ ਬ੍ਰਿਟਿਸ਼ ਸਰਕਾਰ, ਬ੍ਰਿਟਿਸ਼ ਦੇ ਰਾਜ ਦੇ ਵਿੱਚ ਲੰਘ ਰਹੇ ਹਾਂ ਅਸੀਂ। ਅਸੀਂ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਲੋਕਤੰਤਰ ਦੇ ਨੁਮਾਇੰਦੇ ਹਾਂ, ਅਸੀਂ ਲੋਕਤੰਤਰ ਦੇ ਵਿੱਚ ਵਿਚਰ ਰਹੇ ਹਾਂ, ਸਾਨੂੰ ਵੋਟ ਪਾਉਣ ਦਾ ਹੱਕ ਹੈ। ਦੂਜੇ ਪਾਸੇ ਸਾਡੀ ਪੁਲਿਸ ਸਾਡੇ ਹੀ ਲੋਕਾਂ ਨੂੰ ਨਾ ਸਿਰਫ ਕੁੱਟ ਰਹੀ ਹੈ ਬਲਕਿ ਉਹਨਾਂ ਨੂੰ ਜ਼ਲੀਲ ਕਰ ਰਹੀ ਹੈ, ਧਮਕੀਆਂ ਦੇ ਰਹੀ ਹੈ। ਪਰਚੇ ਦਾ ਇੰਨਾ ਹੀ ਸ਼ੌਂਕ ਹੈ ਤਾਂ ਪਰਚਾ ਉਹਨਾਂ ਲੋਕਾਂ ਤੇ ਪਾਓ, ਉਹਨਾਂ ਕਾਲੀਆਂ ਭੇਡਾਂ ਤੇ ਕਰੋ ਪੰਜਾਬ ਪੁਲਿਸ ਦੀਆਂ ਤੇ, ਜਿਨ੍ਹਾਂ ਦੇ ਉੱਤੇ ਨਾਂ ਲੱਗਦੇ ਰਹਿੰਦੇ ਆ, ਜਿਹੜੀਆਂ ਜਾਂਦੀਆਂ ਜਲੰਧਰੋਂ ਆ ਤੇ ਉਹ ਫੜੀਆਂ ਜਾਂਦੀਆਂ ਫਿਰੋਜ਼ਪੁਰ 'ਚ ਜਾ ਕੇ ਹੈਰੋਨ ਦੇ ਨਾਲ, ਜਿਹੜੇ ਜਾਂਦੇ ਕਿਸੇ ਹੋਰ ਕੰਮ ਆ ਤੇ ਬਾਅਦ ਦੇ ਵਿੱਚ ਉਹ ਕਾਲੀਆਂ ਭੇਡਾਂ ਫੜੀਆਂ ਜਾਂਦੀਆਂ ਕਿਸੇ ਹੋਰ ਕੰਮ ਦੇ ਵਿੱਚ, ਪਤਾ ਲੱਗਦਾ ਕਿ ਉਹਨਾਂ ਦੀ ਸ਼ਮੂਲੀਅਤ ਸੀਗੀ। ਰਾਜਜੀਤ ਵਰਗੇ ਲੋਕਾਂ ਨੂੰ ਫੜੋ ਜਿਹੜੇ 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 ਤੁਹਾਡੇ ਤੋਂ ਹਾਲੇ ਤੱਕ ਫੜੇ ਨਹੀਂ ਜਾਂਦੇ, ਜਿਹੜੇ ਭਗੌੜੇ ਨੇ ਔਰ ਬੇਅਦਬੀ ਦੇ ਜਿਹੜੇ ਮੁਲਜ਼ਮ ਨੇ ਉਸ ਮਾਮਲੇ ਦੇ ਵਿੱਚ, ਉਹਨਾਂ ਲੋਕਾਂ ਨੂੰ ਫੜੋ ਜਿਨ੍ਹਾਂ ਲੋਕਾਂ ਕਰਕੇ ਪੰਜਾਬ ਦੇ ਸਿਵਿਆਂ ਦੇ ਵਿੱਚ ਅੱਗ ਜਲ ਰਹੀ ਹੈ, ਹਰ ਰੋਜ਼ ਘਰਾਂ ਦੇ ਵਿੱਚ ਘਾਹ ਉੱਗ ਰਿਹਾ ਔਰ ਕਿੰਨੇ ਸਾਲਾਂ ਤੋਂ, ਉਹਨਾਂ ਲੋਕਾਂ ਨੂੰ ਫੜੋ। ਜੇ ਤੁਸੀਂ ਫੜਨਾ ਹੀ ਚਾਹੁੰਦੇ, ਪਰਚੇ ਕਰਨੇ ਤਾਂ ਉਹਨਾਂ ਤੇ ਕਰੋ। ਧਰਨੇ ਨੂੰ ਕਵਰ ਕਰਨ ਵਾਲੇ ਪੱਤਰਕਾਰ ਮੁਲਾਜ਼ਮਾਂ ਦਾ ਜਾਂ ਹੋਰ ਲੋਕਾਂ ਦਾ, ਉਹਨਾਂ ਦਾ ਕੀ ਕੰਮ? ਸੋ ਇਹ ਬੜਾ ਹੀ ਮੰਦਭਾਗੀ ਘਟਨਾ ਵਾਪਰੀ ਹੈ ਔਰ ਜਿੱਥੇ ਮੁੱਖ ਮੰਤਰੀ ਸਾਹਿਬ ਇੱਥੇ ਘਰ ਲੈ ਕੇ ਰਹਿ ਰਹੇ ਨੇ, ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਹੁੰਦੇ ਸੀਗੇ ਕਿ ਮੈਨੂੰ ਵੀਡੀਓ ਬਣਾਓ, ਮੈਨੂੰ ਭੇਜੋ। ਮੁੱਖ ਮੰਤਰੀ ਸਾਹਿਬ, ਤੁਹਾਡੇ ਅਫਸਰ ਹੀ ਨਹੀਂ ਵੀਡੀਓ ਤਾਂ ਬਣਾਉਣ ਦਿੰਦੇ, ਤੁਹਾਡੇ ਅਫਸਰ ਹੀ ਨਹੀਂ ਕਵਰ ਕਰਨ ਦਿੰਦੇ, ਲੋਕ ਕਰਨ ਕੀ? ਸੋ ਇੱਕ ਪਾਸੇ ਜ਼ਿਮਨੀ ਚੋਣ ਦੇ ਵਿੱਚ ਇੰਨਾ ਇੰਨਾ ਡਰ ਕਿ ਹਾਰ ਦਾ, ਕਿ ਜੋ ਵੀ ਆਉਂਦਾ, ਜਿਹੜਾ ਵੀ ਆਉਂਦਾ, ਜਿੱਧਰੋਂ ਵੀ ਆਉਂਦਾ, ਉਹਨੂੰ ਰਲਾ ਲਓ, ਤੇ ਦੂਜੇ ਪਾਸੇ ਜੇਕਰ ਕੋਈ ਪੱਤਰਕਾਰ ਭਰਾ ਕੋਈ ਕਿਸੇ ਅਦਾਰੇ ਲਈ ਕੰਮ ਕਰ ਰਿਹਾ ਤੇ ਉਹਨੂੰ ਉਹ ਕੰਮ ਵੀ ਕਰਨ ਨਹੀਂ ਦਿੱਤਾ ਜਾਂਦਾ। ਔਰ ਜੇਕਰ ਇਸੇ ਤਰ੍ਹਾਂ ਸਰਕਾਰ ਵਿਚਰਦੀ ਰਹੀ ਤਾਂ ਆ ਜਿਹੜੇ 3 ਤੋਂ 13 ਦਾ ਦਾਅਵਾ ਕਰਦੇ ਕਰਦੇ 3 ਤੇ ਆਏ ਆ, ਕਿਤੇ ਉਹ ਨਾ ਹੋਵੇ ਕਿ ਅੱਜ ਉਹਨਾਂ ਵਰਗੀ ਹਾਲਤ ਹੋ ਜੇ ਜਿਹੜੇ ਵਿਧਾਨ ਸਭਾ 'ਚ ਤਿੰਨਾਂ ਤੇ ਬੈਠੇ ਆ, ਕਿਉਂਕਿ ਉਹਨਾਂ ਦੇ ਰਾਜ ਦੇ ਵਿੱਚ ਇਹ ਬਹੁਤ ਕੁਝ ਹੁੰਦਾ ਸੀਗਾ। ਉਹਨਾਂ ਦੇ ਰਾਜ ਦੇ ਵਿੱਚ ਇਹ ਆਪ ਹੁਦਰੀਆਂ ਹੁੰਦੀਆਂ ਸੀ ਅਫਸਰਾਂ ਦੀਆਂ ਨਲਾਇਕੀਆਂ ਦੇ ਕਰਕੇ। ਅੱਜ ਉਹ ਜਿਹੜੇ ਸੱਤਾਧਾਰੀ ਸੀਗੇ ਤਿੰਨਾਂ ਤੇ ਆਏ ਬੈਠੇ ਆ। ਹਲੇ ਲੋਕ ਸਭਾ ਦੇ ਵਿੱਚ ਹੀ ਆਏ ਹੋ, ਇਸ ਤੋਂ ਪਹਿਲਾਂ ਕਿ ਲੋਕ ਵਿਧਾਨ ਸਭਾ ਦੇ ਵਿੱਚ ਕਰ ਦੇਣ, ਉਸ ਤੋਂ ਪਹਿਲਾਂ ਜਾਗਣਾ ਜ਼ਰੂਰੀ ਹੈ। ਔਰ ਜਦੋਂ ਕੋਈ ਵੀ ਮੁਲਾਜ਼ਮ, ਜਿਹੜਾ ਕਾਨੂੰਨ ਦਾ ਮੁਲਾਜ਼ਮ ਹੈ, ਜਿਹੜਾ ਸੰਵਿਧਾਨ ਦੇ ਵਿੱਚ ਮੁਲਾਜ਼ਮ ਹੈ, ਉਹ ਆਪਣੀ ਮਨਮਰਜ਼ੀ ਕਰਦਾ, ਉਹ ਫਿਰ ਕੰਮ ਨਹੀਂ ਕਰ ਰਿਹਾ ਹੁੰਦਾ, ਉਹ ਗੁੰਡਾਗਰਦੀ ਕਰ ਰਿਹਾ ਹੁੰਦਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।